ਪੁਲਿਸ ਕਮਿਸ਼ਨਰ ਸ਼੍ਰੀ ਸ਼ਾਹਪਰ ਸ਼ਰਮਾ ਦੀ ਅਗਵਾਈ ਹੇਠ ਜਲੰਧਰ ਕਮਿਸ਼ਨਰੇਟ ਪੁਲਿਸ ਨੇ ਚੋਰੀ ਅਤੇ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਗਰੋਹ ਦਾ ਪਰਦਾਫਾਸ਼ ਕਰਕੇ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਕਮਿਸ਼ਨਰੇਟ ਪੁਲਿਸ ਨੇ ਲੁੱਟਾਂ ਖੋਹਾਂ ਦੀ ਅਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਗਰੋਹ ਦਾ ਕੀਤਾ ਪਰਦਾਫਾਸ਼। ਦੇਖੋ ਲਾਈਵ ਤਸਵੀਰਾਂ News Punjab ਤੇ। ਪੱਤਰਕਾਰ Lovepreet ਸਿੰਘ ਦੀ ਖਾਸ ਰਿਪੋਰਟ ਜਲੰਧਰ ਸ਼ਹਿਰ ਤੋਂ।
ਸੈਂਟਰਲ ਸਬ ਡਿਵੀਜ਼ਨ ਦੀ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ ਜੀ। ਅ, ਵਾਹਨ ਤੇ ਮੋਬਾਈਲ ਅ, ਖੋਹ ਕਰਨ ਵਾਲੇ ਇੱਕ ਗਰੋਹ ਦਾ ਪਰਦਾਫਾਸ਼ ਕੀਤਾ, ਜਿਹਦੇ ਤਿੰਨ ਮੈਂਬਰਾਂ ਨੂੰ ਗ੍ਰਿਫਤਾਰ ਕਰ ਲਿਆ। ਉਹਨਾਂ ਤੋਂ ਹਥਿਆਰ ਬਰਾਮਦ ਕੀਤੇ ਹੈ ਔਰ ਉਹਨਾਂ ਕੋਲੋਂ ਪੰਦਰਾਂ ਮੋਬਾਈਲ ਔਰ ਇੱਕ ਅਨਨੰਬਰਡ ਸਕੂਟੀ ਔਰ ਇੱਕ ਦਾਤਰ ਬਰਾਮਦ ਕੀਤੀ ਹੈ, ਜਿਹਦੇ ਨਾਲ ਉਹ ਡਰਾ ਕੇ ਲੋਕਾਂ ਨੂੰ ਉਹਨਾਂ ਤੋਂ ਸਨੈਚਿੰਗਸ ਕਰਦੇ ਸੀ।
ਜੀ। ਹੂੰ। ਜੀ।
ਔਰ ਇਹਦੇ ਵਿੱਚ ਤਿੰਨ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਏ ਹਾਂ, ਤਫਤੀਸ਼ ਅੱਗੇ ਜਾਰੀ ਹੈ।
ਤਿੰਨੋਂ ਕਿਹੜੀ ਜਗ੍ਹਾ ਦੇ ਰਹਿਣ ਵਾਲੇ ਨੇ ਸਰ?
ਤਿੰਨੋਂ ਜਲੰਧਰ ਦੇ ਰਹਿਣ ਵਾਲੇ ਨੇ ਜੀ, ਬਸਤੀ ਗੁੱਜਾਂ ਦੇ ਆ, ਕੋਈ ਕੋਈ ਅਹ, ਸਾਡੇ ਜਿਹੜਾ ਲੋਕਲ ਏਰੀਆ ਨੇ ਉੱਥੋਂ ਦੇ ਨੇ ਜੀ ਰਹਿਣ ਵਾਲੇ।
ਜੀ।
ਦੋ ਬਸਤੀ ਗੁੱਜਾਂ ਦੇ, ਤਿੰਨੋਂ ਬਸਤੀ ਗੁੱਜਾਂ ਦੇ ਨੇ।
ਪਿਛਲੇ ਸਮੇਂ ਦੇ ਵਿੱਚ ਕਾਫੀ ਸੀਸੀਟੀਵੀ ਫੁਟੇਜ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ, ਕੁਝ ਇਹਨਾਂ ਦੀਆਂ ਵੀ ਫੁਟੇਜ ਸੀਗੀਆਂ ਇਹਨਾਂ ਨੇ ਪਾਰਟਿਕੂਲਰ ਕਿਸੇ ਜਗ੍ਹਾ ਤੇ?
ਜੀ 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 ਇਹਨਾਂ ਦੀ ਵੀ ਫੁਟੇਜ ਵਾਇਰਲ ਹੋਈਆਂ ਸੀਗੀਆਂ ਕਿ ਇਹ ਸਨੈਚਿੰਗ ਕਰਦੇ ਦਿਖੇ ਸੀਗੇ।
ਜੀ। ਕਿਹੜੀ ਜਗ੍ਹਾ?
ਉਹੀ ਗਰੋਹ ਜਿਹੜਾ ਹੈਗਾ ਇਹ I ਥਿੰਕ ਜਵਾਹਰ ਨਗਰ ਦੇ ਵਿੱਚ ਇੱਕ ਇਨਸੀਡੈਂਟ ਹੋਇਆ ਸੀ, ਉੱਥੇ ਵੀ ਇਹ ਦਿਖੇ ਸੀਗੇ।
ਹੂੰ।
ਉਹ ਉਹ- ਉਹਨਾਂ ਨੂੰ ਹੀ ਕੈਪਚਰ ਕਰਦੇ ਕਰਦੇ ਅਸੀਂ ਇਹਨਾਂ ਤੱਕ ਪਹੁੰਚੇ ਔਰ ਇਹ ਗਰੋਹ ਦਾ ਪਰਦਾਫਾਸ਼ ਕੀਤਾ ਔਰ ਇਹਨਾਂ ਤੋਂ ਅੱਛੀ ਖਾਸੀ ਰਿਕਵਰੀ ਹੋਈ।
ਜੀ। ਹੂੰ।
ਹਾਲੇ ਹੋਰ ਵੀ ਫਰਦਰ ਰਿਕਵਰੀ ਹੋਣ ਦੀ ਉਮੀਦ ਹੈ।
ਪੰਦਰਾਂ ਮੋਬਾਈਲ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਇਹ ਇਹਨਾਂ ਨੇ ਵੇਚਣੇ ਸੀ ਅੱਗੇ ਕਿ ਜਾਂ ਰੱਖਦੇ ਨੇ ਇਹਨਾਂ ਦੇ ਪਾਰਟਸ ਵਗੈਰਾ ਵੇਚਦੇ?
ਨਹੀਂ, ਡੈਫੀਨੇਟਲੀ ਇਹਨਾਂ ਨੇ ਵੇਚਣੇ ਸੀਗੇ ਜੀ। ਇਹ ਇਹ ਤਾਂ ਹਾਲੇ ਜਿਹੜੀ ਰੀਸੈਂਟ ਕੋਈ ਇਹਨਾਂ ਨੇ ਸਨੈਚ ਕੀਤੇ ਹੋਏ ਨੇ ਇੱਧਰੋਂ ਉੱਧਰੋਂ, ਉਹ- ਉਹਦੀ ਰਿਕਵਰੀ ਹੈਗੀ।
ਜੀ। ਹੂੰ।
ਹਾਲੇ ਤਫਤੀਸ਼ ਦੇ ਵਿੱਚ ਹੋਰ ਕਿੰਨੇ ਮੋਬਾਈਲ ਰਿਕਵਰ ਹੁੰਦੇ ਆ, ਤਾਂ ਸਮਾਂ ਦੱਸੇਗਾ।
ਠੀਕ ਹੈ। ਕਿੰਨੀ ਪਰਚੇ ਵੀ ਇਹਨਾਂ ਦੇ ਦਰਜ ਨੇ ਤਿੰਨ ਲੋਕ ਜਿਹੜੇ ਪੁਰਾਣੇ ਕੋਈ ਇਹਨਾਂ ਦੇ?
ਹਾਂਜੀ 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 ਇਹਨਾਂ ਤੋਂ ਇੱਕ ਤੇ ਤਾਂ ਛੇ ਪਰਚੇ ਦਰਜ ਨੇ, ਇੱਕ ਤੇ ਦੋ ਪਰਚੇ ਦਰਜ ਨੇ ਜੀ।
ਅੱਛਾ, ਠੀਕ ਹੈ ਜੀ। ਅਗਲੀ ਹੋਰ ਸਰ ਇਹਦੇ ਵਿੱਚ ਕੀ ਕਾਰਵਾਈ ਚੱਲ ਰਹੀ ਹੈ? ਵੈਸੇ ਪਿਛਲੇ ਦਿਨਾਂ 'ਚ ਕਾਫੀ ਜਿਹੜੀਆਂ ਨੇ ਵਾਰਦਾਤਾਂ ਸਾਹਮਣੇ ਆ ਰਹੀਆਂ ਸੀ, ਹੁਣ ਘਟੀਆਂ ਵੀ ਨੇ।
ਉਹ ਕਾਫੀ ਘੱਟ ਵੀ ਗਈਆਂ ਨੇ, ਉਹ ਟਰੇਸ ਵੀ ਹੋ ਗਏ ਨੇ ਜੀ, ਸਾਰੇ ਹੀ ਪਕੜੇ ਗਏ ਆ ਔਰ ਇਹਦੇ ਇਹਨਾਂ ਦੇ ਕੋਲੋਂ ਵੀ ਹਾਲੇ ਹੋਰ ਕਾਫੀ ਹੈਵੀ ਰਿਕਵਰੀ ਹੋਣ ਦੀ ਉਮੀਦ ਹੈ ਜੀ ਸਾਨੂੰ।
ਹੂੰ।
ਸਰ, ਫੜੀ ਫੋਟੋ।